ਕੇਜਰੀਵਾਲ ਸਾਹਿਬ ਦਾ ਦੂਜਾ ਨਾਮ ਆ ਡਰਾਮਾ। ਆਮ ਆਦਮੀ ਪਾਰਟੀ ਦਾ ਮਤਲਬ ਹੈ ਝੂਠ। ਇਹਨਾਂ ਨੂੰ ਪੁੱਛੋ, ਜਦ ਸਾਢੇ ਤਿੰਨ ਸਾਲ ਪੂਰੇ ਹੋ ਗਏ, ਸਾਢੇ ਤਿੰਨ ਸਾਲ 'ਚ ਇਨਵੈਸਟਮੈਂਟ ਆਈ ਕਿਹੜੀ ਹੈ, ਇਹ ਦੱਸ ਦਿਓ। ਕਿਹੜੀ ਨਵੀਂ ਇੰਡਸਟਰੀ ਦਾ ਉਦਘਾਟਨ ਕਰਦਿਆਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੇਖਿਆ? ਕਿਹੜਾ ਨਵਾਂ ਕਾਰੋਬਾਰ ਪੰਜਾਬ 'ਚ ਆਉਂਦਾ ਤੁਸੀਂ ਵੇਖਿਆ? ਜੇ ਇੰਡਸਟਰੀ ਦੀ ਐਡੀ ਭਰਮਾਰ ਹੁੰਦੀ ਤੇ ਫੇਰ ਤਾਂ ਮੈਂ ਮੰਨਦਾ ਕਿ ਇਹ ਪਾਲਿਸੀਆਂ ਦਾ ਕੋਈ ਫਾਇਦਾ। ਇਹ ਸਿਰਫ ਇੱਕ ਰੀਪੈਕੇਜਿੰਗ, ਰੀ ਡਰਾਮਾ। ਇੰਡਸਟਰੀ ਇਨਵੈਸਟਮੈਂਟ ਪੰਜਾਬ 'ਚ ਕੋਈ ਕਰਕੇ ਰਾਜੀ ਨਹੀਂ। ਇੰਡਸਟਰੀ ਤਾਂ ਕਿੰਨੇ ਲੋਕਾਂ ਨੇ ਲਾਅ ਐਂਡ ਆਰਡਰ ਨੂੰ ਲੈ ਕੇ, ਜੋ ਕਾਨੂੰਨ ਵਿਵਸਥਾ, ਉਹਦੇ ਮਾੜੇ ਹਾਲਾਤਾਂ ਨੂੰ ਲੈ ਕੇ ਲੋਕ ਤਾਂ ਬਾਹਰ ਨੂੰ ਭੱਜ ਰਹੇ। ਔਰ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਸ ਗੱਲ ਦਾ ਪ੍ਰਮਾਣ ਇੰਡਸਟਰੀ ਨੇ ਆਪ ਦੇ ਦਿੱਤਾ। ਚਾਹੇ ਉਹ ਲੈਂਡ ਪਾਲਿਸੀ ਹੈ, ਚਾਹੇ ਇੰਡਸਟਰੀਅਲ ਪਾਲਿਸੀ ਹੈ, ਇਹ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਦੇ ਇੰਡਸਟਰੀ ਨੂੰ, ਪੰਜਾਬ ਦੇ ਪ੍ਰਾਪਰਟੀ ਡਿਵੈਲਪਰ ਨੂੰ ਲੁੱਟਣ ਦਾ ਇੱਕ ਨਵਾਂ ਸੌਦਾ ਬਣਾਇਆ, ਹੋਰ ਕੱਖ ਨਹੀਂ। ਇਸ ਲਈ ਇਹ ਸਿਰਫ ਇੱਕ ਡਰਾਮੇਬਾਜ਼ੀ ਔਰ ਉਹ ਤੋਂ ਗਾਂਹ ਕੁਛ।
ਸਰ, ਅਹ ਕਾਨੂੰਨ ਵਿਵਸਥਾ ਵੇਖੀ ਜਾਵੇ ਤੇ ਬਿਲਕੁਲ ਖਰਾਬ ਹੋ ਗਈ। ਜਿਵੇਂ ਹੁਣ ਪਿੱਛੇ ਜੇ ਜੰਡਿਆਲਾ ਬੰਦ ਕਰਕੇ ਉਹਨਾਂ ਨੇ ਚਾਬੀਆਂ ਪੁਲਿਸ ਨੂੰ ਸੌਂਪਣ ਦੀ ਸੌਂਪਣ ਦੇ ਵਾਸਤੇ ਬੰਦ ਕਰਤਾ ਸੀਗਾ। ਬਾਅਦ ਚੋਂ ਅਹ, ਕੈਬਨਿਟ ਮੰਤਰੀ ਜਿਹੜੇ ਈਟੀਓ ਸਾਹਿਬ, ਉਹਨਾਂ ਨੇ ਜਾ ਕੇ ਹੱਥ ਪੈਰ ਜੋੜੇ ਤੇ ਗੱਲ ਉਹਦਾ ਇਸ ਕਿਸ ਤਰ੍ਹਾਂ ਸਮਝਦੇ ਕਿ ਸਾਢੇ ਤਿੰਨ ਸਾਲ ਤੋਂ ਉਹਨਾਂ ਨੇ ਇਸ ਤਰ੍ਹਾਂ ਕੁਝ ਕੀਤਾ ਨਹੀਂ, ਹੁਣ ਕਿੰਨੀ ਕੁ ਇਸ ਤਰ੍ਹਾਂ ਕਰ ਲੈਂਦੇ?
ਦੇਖੋ, ਇਹਦੇ ਲਈ ਜ਼ਿੰਮੇਵਾਰ ਸਿੱਧੇ ਸਰਕਾਰ ਹੈ। ਅਹ ਜੰਡਿਆਲਾ ਗੁਰੂ 'ਚ ਚਾਹੇ ਉਹ ਐਸਐਚਓ ਦੀ ਪੋਸਟਿੰਗ ਹੈ ਔਰ ਚਾਹੇ ਉਹ ਡੀਐਸਪੀ ਦੀ ਪੋਸਟਿੰਗ ਹੈ, ਇਹ ਸਾਰਾ ਪੋਸਟਿੰਗ ਹਰਭਜਨ ਈਟੀਓ ਆਪ ਕਰਾ ਰਹੇ। ਤੇ ਜੇ ਪੁਲਿਸ ਦਾ ਫੇਲੀਅਰ ਹੋ ਰਿਹਾ, ਇਹਦਾ ਮਤਲਬ ਹੈ ਹਰਭਜਨ ਸਿੰਘ ਈਟੀਓ ਦਾ ਫੇਲੀਅਰ। ਔਰ ਲੋਕਾਂ ਦੀ ਜਾਨ ਮਾਲ ਦੇ ਹਾਲਾਤ ਕੀ ਨੇ, ਕੋਈ ਸੁਰੱਖਿਅਤ ਨਹੀਂ। ਤੇ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਇਹ ਗੱਲ ਕਹੀ ਆ ਕਿ ਲਾਅ ਐਂਡ ਆਰਡਰ ਫੇਲ ਹੈ, ਕੋਲੈਪਸ ਹੈ। ਔਰ ਇਹ ਕੱਲ ਕੱਲੀ ਸ਼ਹਿਰਾਂ 'ਚ ਨਹੀਂ, ਪਿੰਡਾਂ ਤੱਕ ਇਹ ਹਾਲਾਤ ਬਣੇ ਪਏ ਆ। ਫਿਰੌਤੀ, ਟਾਰਗੇਟ ਕਿਲਿੰਗ, ਇਹ ਰੋਜ਼ਮਰਰਾ ਦਾ ਇੱਕ ਸਿਸਟਮ ਨਿਜ਼ਾਮ ਬਣ ਗਿਆ। ਤੇ ਇਸ ਹਾਲਾਤ 'ਚ ਕਿੱਥੇ ਇਨਵੈਸਟਮੈਂਟ ਆਉਣੀ ਹੈ ਔਰ ਕਿੱਥੇ ਇੰਡਸਟਰੀ ਲੱਗਣੀ ਹੈ? ਇਸ ਲਈ ਜਿਹੜੀ ਮਰਜ਼ੀ ਪਾਲਿਸੀ ਬਣਾਈ ਜਾਓ, ਫੇਲ ਹੋਣੀ ਹੈ।
ਅੱਜ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸੰਬੋਧਨ ਹੋ ਕੇ ਗੱਲ ਕਰਨਾ ਚਾਹੁੰਦਾ। ਫੇਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹ ਮੇਰੀ ਕੋਠੀ ਆਉਂਦੇ ਨੇ, ਉਹਨਾਂ ਨੂੰ ਬੁਰਾ ਲੱਗਦਾ, ਪਰ ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ। ਮੈਂ ਦੋ ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰਪੂਰਵਕ ਬੇਨਤੀ ਕਰਕੇ ਦੋ ਦਿਨ ਦਾ ਹੋਰ ਟਾਈਮ ਦੇ ਰਿਹਾ। ਨਹੀਂ, ਜਿੱਥੇ ਵੀ ਤੁਸੀਂ ਹੋਵੋਗੇ, ਮੈਂ ਤੁਹਾਤੋਂ ਟਾਈਮ ਮੰਗਦਾ ਹਾਂ। ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ, ਤੁਸੀਂ ਆਪਣੇ ਓਐਸਡੀ ਨੂੰ ਕਹਿ ਸਕਦੇ ਹੋ, ਕਿਸੇ ਨੂੰ ਵੀ ਕਹਿ ਸਕਦੇ ਹੋ। ਜਦੋਂ ਇੱਕ ਨੁਮਾਇੰਦਾ ਕੋਈ ਵੀ, ਚਾਹੇ ਆਮ ਆਦਮੀ ਹੋਵੇ ਕੋਈ ਵੀ, ਜੇ ਉਹਦਾ ਕੋਈ ਇਸ਼ੂ ਉਹ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ, ਤਾਂ ਫਿਰ ਕਿਵੇਂ ਕੰਮ ਚੱਲੂ? ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾਣਾ ਚਾਹੁੰਦਾ। ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ, ਰੇਲਵੇ ਮਿਨਿਸਟਰੀ ਤੁਹਾਡੇ ਨਾਲ ਮਹਿਕਮਾ ਗੱਲ ਕਰ ਕਰਕੇ ਥੱਕ ਗਿਆ। ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ ਮੀਡੀਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ, ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂਗਾ। ਐਡੇ ਢੀਠ ਹੋ ਤੁਸੀਂ ਲੋਕ, ਤੁਸੀਂ ਕੰਮ ਕਰਨ ਆਏ ਨਹੀਂ, ਤੁਸੀਂ ਸਿਰਫ ਅਯਾਸ਼ੀਆਂ ਹੋਟਲਾਂ 'ਚ ਕਰਨ, ਰਹਿਣ, ਖਾਣ ਪੀਣ ਆਏ ਹੋ, ਹੋਰ ਤੁਹਾਡਾ ਕੋਈ ਕੰਮ ਨਹੀਂ। ਹੁਣ ਆ ਇੱਕ ਜਿਹੜਾ ਮੈਂ ਫੇਰ ਦੱਸ ਦਿੰਦਾ, level crossing number ਇੱਕ ਸੌ ਚੁਰਾਸੀ A, ਇੱਕ ਸੌ ਚੁਰਾਸੀ A at ਜਿਹੜਾ ਇਹ ਦੁਰਾਹਾ ਸਾਹਨੇਵਾਲ ਸਟੇਸ਼ਨ ਅੰਬਾਲਾ ਲੁਧਿਆਣਾ ਸੈਕਸ਼ਨ ਦੇ ਵਿੱਚ ਇਹ ਜਿਹੜੀ ਸਮੱਸਿਆ ਏ ਪੁਲ ਦੀ, ਜਿਹੜਾ ਡਿਵੀਜ਼ਨ ਨਾਰਦਰਨ ਰੇਲਵੇਜ਼, ਤੁਹਾਨੂੰ ਕੱਲੀ ਕੱਲੀ ਗੱਲ ਸਮਝਾਉਣੀ ਪੈਂਦੀ ਹੈ। ਉਦੋਂ ਬਾਅਦ ਇਹ ਜਿਹੜੀ ਬ੍ਰਿਜ ਆ ਬਣਾਉਣ ਲਈ ਪੀਡਬਲਯੂਡੀ ਮਹਿਕਮੇ ਨੇ ਅਪਰੂਵਲ ਦਿੱਤੀ ਸੀ ਅਠਾਰਾਂ ਸੱਤ ਦੋ ਹਜ਼ਾਰ ਚੌਦਾਂ ਨੂੰ। ਉਦੋਂ ਬਾਅਦ ਕੀ ਹੋਇਆ, ਇਹ ਜਿਹੜਾ ਪੀਡਬਲਯੂਡੀ ਨੇ ਕੰਮ ਕਰਨ ਦਿੱਤਾ ਸੀ ਉਹ ਦਿੱਤਾ ਸੀ ਇੱਕ ਰੋਪੜ ਦੀ ਜਿਹੜੀ ਕੰਪਨੀ ਸੀ ਪ੍ਰਾਈਵੇਟ ਲਿਮਟਿਡ, ਉਹਨੂੰ ਇਹ ਕੰਮ ਦਿੱਤਾ ਸੀ ਨਾਰਦਰਨ ਰੇਲਵੇ ਦੇ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ, ਤੇ ਉਹ ਜਿਹੜਾ ਕੰਮ ਸੀ ਉਹ ਉਦੋਂ ਬਾਅਦ ਜਿਹੜਾ ਪੀਡਬਲਯੂਡੀ ਦਾ ਠੇਕੇਦਾਰ ਸੀ ਉਹ ਸਿਰੇ ਨਹੀਂ ਚੜਾ ਸਕਿਆ। ਉਹਦਾ ਜਿਹੜਾ ਕੰਮ ਸੀ ਟਰਮੀਨੇਟ ਕਰਤਾ ਪੀਡਬਲਯੂਡੀ ਨੇ ਪੰਜ ਅੱਠ ਦੋ ਹਜ਼ਾਰ ਇੱਕੀ, ਪੀਡਬਲਯੂਡੀ ਨੇ ਉਹਨੂੰ ਟਰਮੀਨੇਟ ਕਰਤਾ ਕੰਮ ਨੂੰ। ਉਹ ਠੇਕੇਦਾਰ ਭੱਜ ਗਿਆ ਜਾਂ ਪੰਜਾਬ ਸਰਕਾਰ ਨਾਲ ਰੌਲਾ ਪੈ ਗਿਆ, ਪੀਡਬਲਯੂ ਦਾ ਕੀ ਹੋਇਆ। ਉਦੋਂ ਬਾਅਦ ਇਹਦੇ ਉੱਤੇ ਤਕਰੀਬਨ ਜੇ ਦੇਖੀਏ ਟਰੈਕ ਦੇ ਹਿਸਾਬ ਨਾਲ ਮਿਲਾ ਕੇ ਜਿਹੜਾ ਰੇਲਵੇ ਦੇ ਹਿਸਾਬ ਦੇ ਨਾਲ ਤਕਰੀਬਨ ਇੱਥੇ ਆਉਣ ਜਾਣ ਜਿਹੜਾ ਏ ਉਹ ਬਹੁਤ ਭਾਰੀ ਆ। ਉਹ ਗੱਡੀਆਂ ਦਾ ਤਕਰੀਬਨ ਲੱਖਾਂ ਦੇ ਵਿੱਚ ਗਿਣਿਆ ਜਾਂਦਾ ਏ ਵੀ ਜਿੰਨੀ ਵਾਰ ਫਾਟਕ ਬੰਦ ਹੋ ਜਾਂਦਾ ਏ ਉਹ ਦੋ ਲਾਈਨਾਂ ਨੂੰ ਕ੍ਰਾਸ ਕਰਦੇ, ਉਹ ਹਿਸਾਬ ਆ। ਤੇ ਅਸੀਂ ਇਹ ਕਿਹਾ ਉਦੋਂ ਬਾਅਦ ਅੱਠ ਮਹੀਨੇ ਨੌਂ ਮਹੀਨੇ ਮੈਨੂੰ ਹੋ ਗਏ ਲੱਗੇ ਨੂੰ, ਉਹ ਵੀ ਮੈਂ ਦਿਖਾਉਣਾ। ਅਸੀਂ ਕਿਹਾ ਭਾਈ ਪੰਜਾਬ ਤੋਂ ਕੰਮ ਨਹੀਂ ਹੋ ਰਿਹਾ, ਪੰਜਾਬ ਦੀ ਪੀਡਬਲਯੂਡੀ ਹੱਥ ਖੜੇ ਕਰ ਗਈ ਆ, ਉਹ ਜਿਹੜਾ ਕੰਟਰੈਕਟਰ ਸੀ ਉਹ ਭੱਜ ਗਿਆ, ਤੇ ਇੱਥੇ ਇਹ ਫਾਟਕ ਘੰਟੋ ਬੱਧੀ ਜਿਹੜਾ ਇਹ ਦੋਰਾਹੇ ਸਾਹਨੇਵਾਲ ਵਾਲਾ ਜਿਹੜਾ ਇਹ ਜਿਹੜਾ ਨੀਲੋਂ ਨੂੰ ਜਾਂਦੀ ਆ ਸਿੱਧੀ ਸੜਕ ਨਹਿਰ ਨਹਿਰ ਦੇ ਨਾਲ ਲੁਧਿਆਣਾ ਤਾਂ ਹੈ ਹੀ ਹੈ, ਪਰ ਸਾਰਾ ਮਾਲਵਾ ਵੀ ਉਦੋਂ ਨਾਲ ਅੱਗੇ ਸਿੱਧਾ ਸ਼੍ਰੀ ਅਨੰਦਪੁਰ ਸਾਹਿਬ ਤਖਤ ਸਾਹਿਬ ਤੇ ਜਾਂਦਾ ਹੈ, ਉਦੋਂ ਬਾਅਦ ਰੋਪੜ ਤੇ, ਉਦੋਂ ਬਾਅਦ ਸਾਰਾ ਜਿੱਥੇ ਵੀ ਅੱਗੇ ਉਹ ਰੋਡ ਜਾਂਦੀ ਹੈ, ਪਹਾੜਾਂ ਤੇ ਲੋਕ ਜਾਂਦੇ ਆ ਮਨਾਲੀ ਤੱਕ, ਇਹ ਰੋਡ ਵਰਤਦੇ ਆ। ਤੇ ਲੁਧਿਆਣੇ ਦੇ ਲੋਕ ਜਿਹੜੇ ਚੰਡੀਗੜ੍ਹ ਵੀ ਜਾਂਦੇ ਆ, ਉਹ ਵੀ ਇਹ ਰੋਡ ਵਰਤਦੇ ਆ। ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਤੋਂ ਵੋਟਾਂ ਮੰਗਦੇ ਹੋ, ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ, ਮੈਂ ਇਸ ਮੁੱਖ ਮੰਤਰੀ ਨੂੰ, ਅਸੀਂ ਇਹ ਫੈਸਲਾ ਜਿਵੇਂ ਮੈਂ ਤੁਹਾਨੂੰ ਕਿਹਾ ਕਰ ਲਿਆ ਵੀ ਜਿੰਨਾ ਵੀ ਪੈਸਾ ਤਕਰੀਬਨ ਐਸਟੀਮੇਟ ਛਿਹੱਤਰ ਨਾ ਸੱਤਰ ਪੁਆਇੰਟ ਛਪੰਜਾ ਸੱਤਰ ਕਰੋੜ ਛਪੰਜਾ ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ, ਜਿਹੜਾ ਕਿ ਇੱਕ ਰੁਪਈਆ ਵੀ ਪੰਜਾਬ ਸਰਕਾਰ ਨੂੰ ਲੋੜ ਨਹੀਂ, ਉਹ ਅਸੀਂ ਰੇਲਵੇ ਲਾਵਾਂਗੇ। ਇਹ ਅਸੀਂ ਕਮਿਟਮੈਂਟ ਕਰਤੀ, ਪੁਲ ਬਣਾ ਕੇ ਤੁਹਾਨੂੰ ਸਾਲ ਦੇ ਵਿੱਚ ਵਿੱਚ ਹੈਂਡਓਵਰ ਕਰਾਂਗੇ। ਦੱਸੋ ਜੀ ਹੋਰ ਇਹ ਤੋਂ ਵੱਧ ਕੀ ਚਾਹੀਦਾ? ਜਿਹੜਾ ਪੁਲ ਇਹਨਾਂ ਤੋਂ ਬਣ ਨਹੀਂ ਰਿਹਾ, ਇਹਨਾਂ ਦਾ ਭੱਜ ਗਿਆ, ਇਹਨਾਂ ਕੋਲ ਪੈਸੇ ਨਹੀਂ ਗਏ, ਡਿਸਪਿਊਟ ਖੜਾ ਹੋ ਗਿਆ, ਤੇ ਅਸੀਂ ਉਹ ਕਹਿੰਦੇ ਆ ਵੀ ਅਸੀਂ ਬਣਾ ਕੇ ਦਵਾਂਗੇ ਲੋਕਾਂ ਦੇ ਲਈ, ਰੇਲਵੇ ਮਹਿਕਮਾ ਬਣਾ ਕੇ ਦਊਗਾ। ਜਦੋਂ ਮੈਂ ਮਿਨਿਸਟਰੀ ਚਲਾ ਗਿਆ, ਮੇਰਾ ਪੰਜਾਬ ਆ ਭਾਈ, ਜਿੰਨੇ ਵੀ ਪੁਲ ਹੋਣਗੇ ਅਸੀਂ ਬਣਾਵਾਂਗੇ। ਉਦੋਂ ਬਾਅਦ ਮੈਂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚਿੱਠੀ, ਸਾਡਾ ਜਿਹੜਾ ਮਹਿਕਮਾ ਹੈ ਉਹ ਲਗਾਤਾਰ ਇਹਨਾਂ ਨਾਲ ਗੱਲ ਕਰਦਾ ਰਿਹਾ। ਗੱਲ ਕਰਦਾ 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 ਅਖੀਰ ਆ ਬੜੇ ਭਾਰੀ ਚਿੱਠੀਆਂ ਏ, ਕਿੰਨੀ ਵਾਰ ਪੀਡਬਲਯੂਡੀ ਮਹਿਕਮੇ ਨਾਲ ਰੇਲਵੇ ਨੇ ਲਿਖੀਆਂ, ਕਿਹਨੇ ਕਿਹਨੇ ਹੋਰ ਗੱਲਾਂ ਕੀਤੀਆਂ। ਉਦੋਂ ਬਾਅਦ ਇੱਕ ਗੱਲ ਜਿਹੜੀ ਜਿਹੜੀ ਮੈਂ ਆਪ ਜਦੋਂ ਮੈਂ ਸ਼ੁਰੂ ਕੀਤੀ, ਇਹ ਸਤਾਈ ਇੱਕ ਦੋ ਹਜ਼ਾਰ ਪੱਚੀ ਦੀ ਗੱਲ ਆ, ਜਦੋਂ ਚੰਡੀਗੜ੍ਹ ਮੀਟਿੰਗ ਹੋਈ, ਚੀਫ ਮਿਨਿਸਟਰ ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਵੀ ਨੇ ਰਵੀ ਭਗਤ ਜੀ, ਤੇ ਪੀਡਬਲਯੂਡੀ ਦੇ ਸੈਕਟਰੀ ਵੀ, ਪ੍ਰਿੰਸੀਪਲ ਸੈਕਟਰੀ ਵੀ ਰਵੀ ਭਗਤ ਜੀ ਨੇ। ਉਹਨਾਂ ਨਾਲ ਸਤਾਈ ਇੱਕ ਦੋ ਹਜ਼ਾਰ ਪੱਚੀ ਨੂੰ ਉਹਨਾਂ ਦੇ ਦਫ਼ਤਰ 'ਚ ਪੀਡਬਲਯੂਡੀ ਦੇ ਤੇ ਰੇਲਵੇ ਮਹਿਕਮੇ ਦੀ ਤੇ ਮੇਰੇ ਆਫਿਸ ਦੇ ਸਾਰੇ ਆਫੀਸਰ, ਉਹਨਾਂ ਨਾਲ ਮੀਟਿੰਗ ਹੋਈ। ਉਦੋਂ ਬਾਅਦ ਮੈਂ ਇੱਕ ਮਾਰਚ ਨੂੰ ਇੱਕ ਮਾਰਚ ਨੂੰ ਜਦੋਂ ਕੋਈ ਰਿਜ਼ਲਟ ਨਹੀਂ ਨਿਕਲਿਆ ਪਹਿਲੇ ਮਹੀਨੇ ਤੋਂ, ਮੈਂ ਫਿਰ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਫਿਰ ਜਾ ਕੇ ਉੱਥੇ ਖੜਾ ਹੋਇਆ ਵੀ ਭਾਈ ਕੋਈ ਗੱਲ ਕਰ ਲਓ, ਕੋਈ ਗੱਲ ਕਰ ਲਓ, ਨਹੀਂ। ਉਦੋਂ ਬਾਅਦ ਮੈਂ ਡੀਓ ਲੈਟਰਾਂ ਲਿਖਣੀਆਂ ਸ਼ੁਰੂ ਕੀਤੀਆਂ ਮੁੱਖ ਮੰਤਰੀ ਸਾਹਿਬ ਨੂੰ। ਇੱਕ ਪਹਿਲੀ ਮੈਂ ਡੀਓ ਲੈਟਰ ਆ ਜਿਹੜੀ ਇੱਕੀ ਮਈ ਨੂੰ, ਇਹ ਮੈਂ ਆਪਣੇ ਮਹਿਕਮੇ ਦਾ ਪਹਿਲਾਂ ਲੱਗਿਆ ਰਿਹਾ, ਮੈਂ ਆਪਣੇ ਮੇਰੇ ਦਫ਼ਤਰ ਤੋਂ ਇੱਕੀ ਮਈ ਦੀ ਇਹਨਾਂ ਨੂੰ ਡੀਓ ਲੈਟਰ, ਇੱਕ ਇੱਕ ਚੀਜ਼ ਮੈਂ ਵਿਸਤਾਰ ਨਾਲ ਇਹਨਾਂ ਨੂੰ ਇਹ ਦੱਸੀ ਵੀ ਕੀ ਗੱਲ ਆ, ਕੀ ਇਹ ਬਾਤ ਆ, ਭਾਈ ਭਗਵੰਤ ਮਾਨ ਸਾਹਿਬ ਥੋੜਾ ਇਹਦਾ ਸਾਨੂੰ, ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ, ਤੁਸੀਂ ਤਾਂ ਪੀਡਬਲਯੂਡੀ ਮਹਿਕਮੇ ਨੇ ਇੰਨਾ ਲਿਖਣਾ ਵੀ ਹਾਂ ਭਾਈ ਬਣਾ ਲਓ, ਕਿਉਂਕਿ ਜਿਹੜਾ ਜਿਹੜਾ ਪੁਲ ਬੇਸ਼ੱਕ ਰੇਲਵੇ ਤੇ ਬਣਨਾ, ਜਦੋਂ ਉਹ ਲਹਿੰਦਾ ਏ ਦੋਨੋਂ ਪਾਸੇ, ਉਹ ਪੀਡਬਲਯੂਡੀ ਦੀ ਜਗ੍ਹਾ ਹੁੰਦੀ ਹੈ, ਪੰਜਾਬ ਸਰਕਾਰ ਦੀ ਜਗ੍ਹਾ ਹੁੰਦੀ ਹੈ। ਇਹ ਚਿੱਠੀ ਦਾ ਕੋਈ ਅਸਰ ਨਹੀਂ। ਉਸ ਤੋਂ ਬਾਅਦ ਫੇਰ ਮੈਂ ਭਾਈ ਦੋ ਜੂਨ ਨੂੰ ਫੇਰ ਚਿੱਠੀ ਲਿਖੀ ਆ, ਉਹਦਾ ਕੋਈ ਅਸਰ ਨਹੀਂ। ਫਿਰ ਉਸ ਤੋਂ ਬਾਅਦ ਮੈਂ ਤੀਜੀ ਚਿੱਠੀ ਲਿਖੀ ਆ, ਫਿਰ ਥਰਡ ਡੀਓ ਲੈਟਰ ਆ ਜਿਹੜੀ ਉਹ ਭੇਜੀ ਆ ਦੋ ਛੇ ਦੋ ਹਜ਼ਾਰ ਪੱਚੀ। ਹੁਣ ਅੱਜ ਮੈਂ ਫਿਰ ਚੌਥੀ ਡੀਓ ਲਿਖਣ ਲੱਗਿਆ। ਇਹ ਇਹਦਾ ਇਹਦੇ ਬਾਰੇ ਇੱਕ ਵੀ ਜਿਹੜਾ ਦੁਬਾਰਾ ਤੁਸੀਂ ਇਹ ਅੰਦਾਜ਼ਾ ਲਾ ਲਓ, ਆਮ ਬੰਦੇ ਦਾ ਤਾਂ ਕੀ ਸੁਣਵਾਈ ਹੋਣੀ ਆ। ਇੱਕ ਮਿਨਿਸਟਰ ਲਿਖ ਲਿਆ, ਉਹਦਾ ਇਹ ਵੀ ਜਵਾਬ ਨਹੀਂ ਆਉਂਦਾ, ਕੋਈ ਆਫਿਸ ਚੋਂ ਇਹ ਜਵਾਬ ਨਹੀਂਗਾ ਵੀ ਭਈ ਹਾਂ ਸਾਨੂੰ ਚਿੱਠੀ ਮਿਲ ਗਈ ਆ। ਤੇ ਤੁਸੀਂ ਅੰਦਾਜ਼ਾ ਲਾ ਲਓ। ਹੁਣ ਮੈਂ ਬੇਨਤੀ ਕਰਨ ਲੱਗਿਆ ਵੀ ਦੋ ਦਿਨ, ਕਿਉਂਕਿ ਇੱਕ ਤਾਂ ਲੁਧਿਆਣੇ ਦੀ ਹੁਣ ਤਾਂ ਤੁਸੀਂ ਨਹੀਂ ਸੁਣਦੇ, ਇੱਕ ਤਾਂ ਇਲੈਕਸ਼ਨ ਚੱਲ ਰਹੀ ਆ, ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਸਭ ਤੋਂ ਵੱਡਾ ਜਿਹੜਾ ਅੜਿੱਕਾ ਏ ਪੁਲ ਦਾ, ਇਹ ਲੋਕਾਂ ਨੂੰ ਤੰਗ ਕਰ ਰਿਹਾ। ਹੁਣ ਦੋ ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ, ਜੇ ਨਹੀਂ ਜਵਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਹੇ ਆ, ਕੋਈ ਲੋਕਾਂ ਨੂੰ ਲੈ ਕੇ ਨਹੀਂ ਆ ਰਹੇ ਆ, ਮੈਂ ਇਕੱਲਾ ਤੁਹਾਡੇ ਕੋਲ ਆਉਂਗਾ। ਮੈਂ ਤੁਹਾਡੇ ਆਫਿਸ 'ਚ ਟਾਈਮ ਵੀ ਲਿਖਾ ਦਿੰਦਾ ਵੀ ਭਾਈ ਮਿਲਣਾ ਏ ਉੱਥੋਂ, ਪਰ ਟਾਈਮ ਤੁਸੀਂ ਦੇਣਾ ਨਹੀਂ, ਨਾ ਤੁਸੀਂ ਕੋਈ ਗੱਲ ਕਰਨੀ ਆ, ਉਹ ਅਸੀਂ ਤੁਹਾਨੂੰ ਜਾਣਦੇ ਹੋ ਤੁਸੀਂ ਕਿੱਡੇ ਕੁ ਜੋਗੇ। ਤੇ ਫਿਰ ਫਿਰ ਨਾ ਕਿ ਉਹ ਆ ਕੇ ਖੜਾ ਹੋ ਗਿਆ ਜੀ ਧੱਕੇ ਨਾਲ, ਇਹਨਾਂ ਨੂੰ ਆ ਕੋਠੀ ਯਾਦ ਆਉਂਦੀ। ਮੈਂ ਕੋਠੀ 'ਚ ਨਹੀਂ ਆਉਂਗਾ, ਮੈਂ ਲੁਧਿਆਣੇ ਤੁਹਾਡੇ ਹੋਟਲ 'ਚ ਆਉਂਗਾ ਜਿੱਥੇ ਸਾਰੇ ਹੀ ਆਉਂਦੇ ਆ। ਹੋਟਲ ਤਾਂ ਸਭ ਦਾ ਨਾ, ਇਹ ਗੱਲ ਠੀਕ ਆ ਵੀ ਅਸੀਂ ਨਹੀਂ ਰਹਿ ਸਕਦੇ ਉੱਥੇ, ਲੱਖਾਂ ਰੁਪਈਆ ਸਾਡੇ ਕੋਲ ਤਾਂ ਹੈ ਨਹੀਂਗਾ ਵੀ ਉੱਥੇ ਅਸੀਂ ਕਮਰਿਆਂ 'ਚ ਰਹਿ ਲਈਏ, ਉੱਥੇ ਗਰਸ਼ੱਲੇ ਉਡਾਈਏ, ਉਹ ਤਾਂ ਤੁਸੀਂ ਉਡਾ ਸਕਦੇ ਹੋ, ਇਹ 'ਚ ਕੋਈ ਸ਼ੱਕ ਨਹੀਂ। ਪਰ ਇਸ ਗੱਲ ਦੀ ਆਪਣੀ ਚੰਗਾ ਚਾਹੀ ਲੱਗਦਾ ਹੈ ਵੀ ਤੁਸੀਂ ਇਹਦਾ ਹੱਲ ਕੱਢ ਲਓ, ਨਾ ਮੈਨੂੰ ਆਉਣ ਦੀ ਲੋੜ ਪਵੇ। ਤੁਸੀਂ ਆਪਣੀ ਸਰਕਾਰ ਨੂੰ ਇੱਕ ਵਾਰ ਕਹਿਣਾ ਵੀ ਭਾਈ ਠੀਕ ਆ, ਹਾਂ ਜੇ ਤੁਸੀਂ ਨਹੀਂ ਦੇਣਾ ਤੁਸੀਂ ਆਪ ਪੁਲ ਬਣਾ ਲਓ, ਉਹ ਜੀ ਸਦਕੇ ਤੁਸੀਂ ਬਣਾਓ, ਸਾਨੂੰ ਤਾਂ ਕੋਈ ਆਪੱਤੀ ਨਹੀਂ, ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿੰਨੇ ਜੇ ਤੁਸੀਂ ਬਣਾਉਣਾ। ਜੇ ਸਾਨੂੰ ਬਣਾਉਣ ਦੇ ਦੇਣ ਲਈ ਰੇਲਵੇ ਨੂੰ ਬਣਾਉਣ ਨੂੰ ਦੇਣਾ ਤਾਂ ਫਿਰ ਤੁਸੀਂ ਸਾਨੂੰ ਭਾਈ ਕਲੀਅਰੈਂਸ ਦੇ ਦਿਓ, ਨਹੀਂ ਅਸੀਂ ਤੁਹਾਨੂੰ ਕਲੀਅਰੈਂਸ ਦੇ ਦਿੰਨੇ ਆ। ਗੱਲ ਤਾਂ ਦੋ ਹੀ ਆ ਨਾ, ਸੱਤਰ ਕਰੋੜ ਰੁਪਈਆ ਜਿਹੜਾ ਲੱਗਣਾ ਛਪੰਜਾ ਲੱਖ, ਉਹ ਜਾਂ ਤਾਂ ਤੁਸੀਂ ਲਾ ਲਓ ਜਾਂ ਸਾਨੂੰ ਲਾ ਲੈਣ। ਇਹਦਾ ਫੈਸਲਾ ਹੈ ਜਿਹੜਾ ਤੁਸੀਂ ਦੋ ਦਿਨਾਂ ਬਾਅਦ ਤੁਹਾਡੇ ਤੋਂ ਆਸ ਰੱਖਾਂਗੇ, ਨਹੀਂ ਤੁਹਾਡੇ ਭਾਈ ਲੋਕਾਂ ਖਾਤਰ ਤੁਹਾਡੇ ਦਰਵਾਜ਼ੇ ਤੇ ਵੀ ਜਾਵਾਂਗੇ।